ਤੇ ਸਾਡੇ ਕੰਟਰੋਲ ਰੂਮ ਤੋਂ ਕੋਈ 12:15 ਵਜੇ ਤਕਰੀਬਨ ਸਾਨੂੰ ਸੂਚਨਾ ਮਿਲੀ ਸੀ, ਥਾਣਾ ਪਸਿਆਣਾ ਦੇ ਤੋਂ ਸੂਚਨਾ ਮਿਲੀ ਕਿ ਥਾਣਾ ਪਸਿਆਣਾ ਦੇ ਬੈਕ ਸਾਈਡ ਤੇ ਕੋਈ ਮਾਲਖਾਨਾ ਬਣਿਆ ਉਹਨਾਂ ਦਾ, ਜਿਹਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਅਸੀਂ ਤੁਰੰਤ ਦੋਨੋਂ ਫਾਇਰ ਟੈਂਡਰ ਮੂਵ ਕੀਤੇ ਉੱਥੇ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਤੇ ਅੱਗ ਤੇ ਕੰਟਰੋਲ ਕੀਤਾ। ਅੱਗ ਜਿਹੜੀ ਦੇਖਣ ਤੇ ਆਈ ਹੈ ਤਾਂ ਇਹਨਾਂ ਦੇ ਪਿੱਛੇ ਕੋਈ ਮਾਲਖਾਨਾ ਬਣਿਆ ਸੀ, ਜਿਹਦੇ ਵਿੱਚ ਪੁਰਾਣਾ ਕੋਈ ਕੇਸਾਂ ਦੇ ਜਿਵੇਂ ਸਮਾਨ ਫੜਿਆ ਜਾਂਦਾ, ਲਾਨ ਵਗੈਰਾ, ਮੋਟਰਸਾਈਕਲ, ਫਲਾਨ, ਇਹ ਉਹ ਕਾਫੀ ਕੁਛ ਸੀਗਾ, ਜਿਹਦੇ ਵਿੱਚ ਕਿਤੇ ਸ਼ਾਰਟ ਸਰਕਟ ਲੱਗਦਾ ਤਾਂ ਸ਼ਾਰਟ ਸਰਕਟ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਜਾਰੀ ਹੈ। ਤਫਤੀਸ਼ ਕਰਕੇ ਫਿਰ ਫਾਈਨਲ ਹੋਏਗਾ ਸ਼ਾਰਟ ਸਰਕਟ ਤੋਂ ਹੋਈ ਹੈ, ਕਿਉਂਕਿ ਹੋਰ ਕੋਈ ਕਾਰਨ ਜਾਪਦਾ ਨਹੀਂ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੀ?
ਸਰ, ਨੁਕਸਾਨ ਜਿਹੜਾ ਦੇਖਿਆ ਜਾਵੇ ਤਾਂ ਇਸ ਟਾਈਮ ਜਿਹੜੇ 7, 8, 10 ਡਰਮ ਸੀਗੇ ਜਿਹੜੇ ਤਕਰੀਬਨ, ਜਿਹਨਾਂ ਨੂੰ ਅੱਗ ਲੱਗੀ ਹੈ, ਤੇ ਬਾਕੀ ਜਿਹੜਾ ਮੋਟਰਸਾਈਕਲ ਵਗੈਰਾ ਸੀ ਉਹ ਬਚਾਅ ਕਰ
ਕਿੰਨੀਆਂ ਗੱਡੀਆਂ ਤੁਹਾਨੂੰ ਲੱਗੀਆਂ?
ਸਰ, ਅਸੀਂ ਮੌਕੇ ਤੇ ਸਾਰੇ ਫਾਇਰ ਟੈਂਡਰ ਮੰਗਾ ਲਏ ਸੀ, ਤਿੰਨੋਂ ਫਾਇਰ ਟੈਂਡਰ ਸਾਡੇ ਮੌਕੇ ਤੇ, ਤੇ ਫਿਰ ਸਾਡਾ ਇੱਕੋ ਗੱਡੀ ਨਾਲ ਸਰ ਗਿਆ।
ਤੇ ਕੋਈ ਹੋਰ ਨੁਕਸਾਨ ਜਾਨੀ ਮਾਲੀ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਬਾਕੀ ਮੁਕੱਦਮੇ ਦੇ ਸਮਾਨ ਸੀਗੇ ਇਹ ਜਿਹੜੇ ਵਿੱਚ ਜਲੇ। ਤੇ ਸਾਡੇ ਕੰਟਰੋਲ ਰੂਮ ਤੋਂ ਕੋਈ 12:15 ਵਜੇ ਤਕਰੀਬਨ ਸਾਨੂੰ ਸੂਚਨਾ ਮਿਲੀ ਸੀ, ਥਾਣਾ ਪਸਿਆਣਾ ਦੇ ਤੋਂ ਸੂਚਨਾ ਮਿਲੀ ਕਿ ਥਾਣਾ ਪਸਿਆਣਾ ਦੇ ਬੈਕ ਸਾਈਡ ਤੇ ਕੋਈ ਮਾਲਖਾਨਾ ਬਣਿਆ ਉਹਨਾਂ ਦਾ, ਜਿਹਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਅਸੀਂ ਤੁਰੰਤ ਦੋਨੋਂ ਫਾਇਰ ਟੈਂਡਰ ਮੂਵ ਕੀਤੇ ਉੱਥੇ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਤੇ ਅੱਗ ਤੇ ਕੰਟਰੋਲ ਕੀਤਾ। ਅੱਗ ਜਿਹੜੀ ਦੇਖਣ ਤੇ ਆਈ ਹੈ ਤਾਂ ਇਹਨਾਂ ਦੇ ਪਿੱਛੇ ਕੋਈ ਮਾਲਖਾਨਾ ਬਣਿਆ ਸੀ, ਜਿਹਦੇ ਵਿੱਚ ਪੁਰਾਣਾ ਕੋਈ ਕੇਸਾਂ ਦੇ ਜਿਵੇਂ ਸਮਾਨ ਫੜਿਆ ਜਾਂਦਾ, ਲਾਨ ਵਗੈਰਾ, ਮੋਟਰਸਾਈਕਲ, ਫਲਾਨ, ਇਹ ਉਹ ਕਾਫੀ ਕੁਛ ਸੀਗਾ, ਜਿਹਦੇ ਵਿੱਚ ਕਿਤੇ ਸ਼ਾਰਟ ਸਰਕਟ ਲੱਗਦਾ ਤਾਂ ਸ਼ਾਰਟ ਸਰਕਟ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਜਾਰੀ ਹੈ। ਤਫਤੀਸ਼ ਕਰਕੇ ਫਿਰ ਫਾਈਨਲ ਹੋਏਗਾ ਸ਼ਾਰਟ ਸਰਕਟ ਤੋਂ ਹੋਈ ਹੈ, ਕਿਉਂਕਿ ਹੋਰ ਕੋਈ ਕਾਰਨ ਜਾਪਦਾ ਨਹੀਂ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੀ?
ਸਰ, ਨੁਕਸਾਨ ਜਿਹੜਾ ਦੇਖਿਆ ਜਾਵੇ ਤਾਂ ਇਸ ਟਾਈਮ ਜਿਹੜੇ 7, 8, 10 ਡਰਮ ਸੀਗੇ ਜਿਹੜੇ ਤਕਰੀਬਨ, ਜਿਹਨਾਂ ਨੂੰ ਅੱਗ ਲੱਗੀ ਹੈ, ਤੇ ਬਾਕੀ ਜਿਹੜਾ ਮੋਟਰਸਾਈਕਲ ਵਗੈਰਾ ਸੀ ਉਹ ਬਚਾਅ ਕਰ
ਕਿੰਨੀਆਂ ਗੱਡੀਆਂ ਤੁਹਾਨੂੰ ਲੱਗੀਆਂ?
ਸਰ, ਅਸੀਂ ਮੌਕੇ ਤੇ ਸਾਰੇ ਫਾਇਰ ਟੈਂਡਰ ਮੰਗਾ ਲਏ ਸੀ, ਤਿੰਨੋਂ ਫਾਇਰ ਟੈਂਡਰ ਸਾਡੇ ਮੌਕੇ ਤੇ, ਤੇ ਫਿਰ ਸਾਡਾ ਇੱਕੋ ਗੱਡੀ ਨਾਲ ਸਰ ਗਿਆ।
ਤੇ ਕੋਈ ਹੋਰ ਨੁਕਸਾਨ ਜਾਨੀ ਮਾਲੀ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਬਾਕੀ ਮੁਕੱਦਮੇ ਦੇ ਸਮਾਨ ਸੀਗੇ ਇਹ ਜਿਹੜੇ ਵਿੱਚ ਜਲੇ। ਤੇ ਸਾਡੇ ਕੰਟਰੋਲ ਰੂਮ ਤੋਂ ਕੋਈ 12:15 ਵਜੇ ਤਕਰੀਬਨ ਸਾਨੂੰ ਸੂਚਨਾ ਮਿਲੀ ਸੀ, ਥਾਣਾ ਪਸਿਆਣਾ ਦੇ ਤੋਂ ਸੂਚਨਾ ਮਿਲੀ ਕਿ ਥਾਣਾ ਪਸਿਆਣਾ ਦੇ ਬੈਕ ਸਾਈਡ ਤੇ ਕੋਈ ਮਾਲਖਾਨਾ ਬਣਿਆ ਉਹਨਾਂ ਦਾ, ਜਿਹਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਅਸੀਂ ਤੁਰੰਤ ਦੋਨੋਂ ਫਾਇਰ ਟੈਂਡਰ ਮੂਵ ਕੀਤੇ ਉੱਥੇ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਤੇ ਅੱਗ ਤੇ ਕੰਟਰੋਲ ਕੀਤਾ। ਅੱਗ ਜਿਹੜੀ ਦੇਖਣ ਤੇ ਆਈ ਹੈ ਤਾਂ ਇਹਨਾਂ ਦੇ ਪਿੱਛੇ ਕੋਈ ਮਾਲਖਾਨਾ ਬਣਿਆ ਸੀ, ਜਿਹਦੇ ਵਿੱਚ ਪੁਰਾਣਾ ਕੋਈ ਕੇਸਾਂ ਦੇ ਜਿਵੇਂ ਸਮਾਨ ਫੜਿਆ ਜਾਂਦਾ, ਲਾਨ ਵਗੈਰਾ, ਮੋਟਰਸਾਈਕਲ, ਫਲਾਨ, ਇਹ ਉਹ ਕਾਫੀ ਕੁਛ ਸੀਗਾ, ਜਿਹਦੇ ਵਿੱਚ ਕਿਤੇ ਸ਼ਾਰਟ ਸਰਕਟ ਲੱਗਦਾ ਤਾਂ ਸ਼ਾਰਟ ਸਰਕਟ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਜਾਰੀ ਹੈ।
ਤਫਤੀਸ਼ ਕਰਕੇ ਫਿਰ ਫਾਈਨਲ ਹੋਏਗਾ। ਸ਼ਾਰਟ ਸਰਕਟ ਤੋਂ ਹੋਈ ਹੈ, ਕਿਉਂਕਿ ਹੋਰ ਕੋਈ ਕਾਰਨ ਜਾਪਦਾ ਨਹੀਂ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੀ?
ਸਰ, ਨੁਕਸਾਨ ਜਿਹੜਾ ਦੇਖਿਆ ਜਾਵੇ ਤਾਂ ਇਸ ਟਾਈਮ ਜਿਹੜੇ 7, 8, 10 ਡਰਮ ਸੀਗੇ ਜਿਹੜੇ ਤਕਰੀਬਨ, ਜਿਹਨਾਂ ਨੂੰ ਅੱਗ ਲੱਗੀ ਹੈ, ਤੇ ਬਾਕੀ ਜਿਹੜਾ ਮੋਟਰਸਾਈਕਲ ਵਗੈਰਾ ਸੀ ਉਹ ਬਚਾਓ ਕਰ।
ਕਿੰਨੀਆਂ ਗੱਡੀਆਂ ਤੁਹਾਨੂੰ ਲੱਗੀਆਂ?
ਸਰ, ਅਸੀਂ ਮੌਕੇ ਤੇ ਸਾਰੇ ਫਾਇਰ ਟੈਂਡਰ ਮੰਗਾ ਲਏ ਸੀ, ਤਿੰਨੋਂ ਫਾਇਰ ਟੈਂਡਰ ਸਾਡੇ ਮੌਕੇ ਤੇ, ਤੇ ਫਿਰ ਸਾਡਾ ਇੱਕੋ ਗੱਡੀ ਨਾਲ ਸਰ ਗਿਆ।
ਤੇ ਕੋਈ ਹੋਰ ਨੁਕਸਾਨ ਜਾਨੀ ਮਾਲੀ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਬਾਕੀ ਮੁਕੱਦਮੇ ਦੇ ਸਮਾਨ ਸੀਗੇ ਇਹ ਜਿਹੜੇ ਵਿੱਚ ਜਲੇ। ਤੇ ਸਾਡੇ ਕੰਟਰੋਲ ਰੂਮ ਤੋਂ ਕੋਈ 12:15 ਵਜੇ ਤਕਰੀਬਨ ਸਾਨੂੰ ਸੂਚਨਾ ਮਿਲੀ ਸੀ, ਥਾਣਾ ਪਸਿਆਣਾ ਦੇ ਤੋਂ ਸੂਚਨਾ ਮਿਲੀ ਕਿ ਥਾਣਾ ਪਸਿਆਣਾ ਦੇ ਬੈਕ ਸਾਈਡ ਤੇ ਕੋਈ ਮਾਲਖਾਨਾ ਬਣਿਆ ਉਹਨਾਂ ਦਾ, ਜਿਹਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਅਸੀਂ ਤੁਰੰਤ ਦੋਨੋਂ ਫਾਇਰ ਟੈਂਡਰ ਮੂਵ ਕੀਤੇ ਉੱਥੇ, ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਤੇ ਅੱਗ ਤੇ ਕੰਟਰੋਲ ਕੀਤਾ। ਅੱਗ ਜਿਹੜੀ ਦੇਖਣ ਤੇ ਆਈ ਹੈ ਤਾਂ ਇਹਨਾਂ ਦੇ ਪਿੱਛੇ ਕੋਈ ਮਾਲਖਾਨਾ ਬਣਿਆ ਸੀ, ਜਿਹਦੇ ਵਿੱਚ ਪੁਰਾਣਾ ਕੋਈ ਕੇਸਾਂ ਦੇ ਜਿਵੇਂ ਸਮਾਨ ਫੜਿਆ ਜਾਂਦਾ, ਲਾਨ ਵਗੈਰਾ, ਮੋਟਰਸਾਈਕਲ, ਫਲਾਣ, ਇਹ ਉਹ ਕਾਫੀ ਕੁਝ ਸੀਗਾ, ਜਿਹਦੇ ਵਿੱਚ ਕਿਤੇ ਸ਼ਾਰਟ ਸਰਕਟ ਲੱਗਦਾ ਤਾਂ ਸ਼ਾਰਟ ਸਰਕਟ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਦੀ ਤਫਤੀਸ਼ ਜਾਰੀ ਹੈ। ਤਫਤੀਸ਼ ਕਰਕੇ ਫਿਰ ਫਾਈਨਲ ਹੋਏਗਾ। ਸ਼ਾਰਟ ਸਰਕਟ ਤੋਂ ਹੋਈ ਹੈ, ਕਿਉਂਕਿ ਹੋਰ ਕੋਈ ਕਾਰਨ ਜਾਪਦਾ ਨਹੀਂ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੀ?
ਸਰ, ਨੁਕਸਾਨ ਜਿਹੜਾ ਦੇਖਿਆ ਜਾਵੇ ਤਾਂ ਇਸ ਟਾਈਮ ਜਿਹੜੇ 7, 8, 10 ਡਰਮ ਸੀਗੇ ਜਿਹੜੇ ਤਕਰੀਬਨ, ਜਿਹਨਾਂ ਨੂੰ ਅੱਗ ਲੱਗੀ ਹੈ, ਤੇ ਬਾਕੀ ਜਿਹੜਾ ਮੋਟਰਸਾਈਕਲ ਵਗੈਰਾ ਸੀ ਉਹ ਬਚਾਓ ਕਰ।
ਕਿੰਨੀਆਂ ਗੱਡੀਆਂ ਤੁਹਾਨੂੰ ਲੱਗੀਆਂ?
ਸਰ, ਅਸੀਂ ਮੌਕੇ ਤੇ ਸਾਰੇ ਫਾਇਰ ਟੈਂਡਰ ਮੰਗਾ ਲਏ ਸੀ, ਤਿੰਨੋਂ ਫਾਇਰ ਟੈਂਡਰ ਸਾਡੇ ਮੌਕੇ ਤੇ, ਤੇ ਫਿਰ ਸਾਡਾ ਇੱਕੋ ਗੱਡੀ ਨਾਲ ਸਰ ਗਿਆ।
ਤੇ ਕੋਈ ਹੋਰ ਨੁਕਸਾਨ ਜਾਨੀ ਮਾਲੀ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਬਾਕੀ ਮੁਕੱਦਮੇ ਦੇ ਸਮਾਨ ਸੀਗੇ ਇਹ ਜਿਹੜੇ ਵਿੱਚ ਜਲੇ।